ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਵਿੱਚ। ਅੱਜ ਆਪਾਂ ਪਹੁੰਚੇ ਹਾਂ ਮੰਡੀ ਅਹਿਮਦਗੜ੍ਹ। ਅੱਜ ਤੁਹਾਨੂੰ ਮੰਡੀ ਅਹਿਮਦਗੜ੍ਹ ਇੱਕ ਬਹੁਤ ਹੀ ਸਸਤੇ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਚੱਲਦਾ, ਜਿੱਥੋਂ ਤੁਹਾਨੂੰ ਜਿਹੜੇ ਸੂਟ ਆ ਬਹੁਤ ਹੀ ਸਸਤੇ ਰੇਟਾਂ ਤੇ ਮਿਲ ਜਾਣਗੇ। ਜਿਵੇਂ ਕਾਟਨ ਦੇ ਸੂਟ ਹੋ ਗਏ, ਪ੍ਰਿੰਟ ਸੂਟ ਹੋ ਗਏ, ਤੁਹਾਨੂੰ ਬਹੁਤ ਹੀ ਘੱਟ ਰੇਟਾਂ ਤੇ ਇਹਨਾਂ ਕੋਲ ਮਿਲ ਜਾਣਗੇ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। Ahmedgarh Anam Cloth House wholesale and retail, ਇਹਨੇ ਜਿਹੜੀ ਦੁਕਾਨ ਪੈ ਜਾਂਦੀ ਆ ਧੂਲਕੋਟ ਚੌਂਕ, ਸਪਾ ਰੋਡ, ਇੱਧਰ ਸਪਾਰ ਦਾ ਮੇਲਾ ਲੱਗਦਾ ਨਾ, ਇੱਥੇ ਇਹਨਾਂ ਦੀ ਸ਼ਾਪ ਪੈ ਜਾਂਦੀ ਹੈ। ਚੱਲਦੇ ਹਾਂ ਆਪਾਂ, ਤੁਹਾਨੂੰ ਦਿਖਾਉਂਦੇ ਹਾਂ ਸਾਰੀ ਆਪਾਂ ਇਹਨਾਂ ਦੀ ਅੱਜ ਕਲੈਕਸ਼ਨ।
ਇਹ ਤੁਹਾਡੇ ਲਈ ਪਿਓਰ ਵਿਸਕੋਸ ਜਾਰਜੱਟ ਲੈ ਕੇ ਆਇਆ, ਪਿਓਰ ਪਲੇਨ ਦੇ ਵਿੱਚ।
ਓਕੇ ਵੀਰੇ, ਠੀਕ ਹੈ ਜੀ।
ਠੀਕ ਹੈ ਜੀ, ਜਿਵੇਂ ਕਈ ਕਸਟਮਰਾਂ ਨੇ ਵਰਕ ਕਰਵਾਉਣਾ ਹੁੰਦਾ ਹੈ, ਠੀਕ ਹੈ ਜੀ, ਕਈ ਭੈਣਾਂ ਦੀਆਂ ਬੁਟੀਕਾਂ ਕੀਤੀਆਂ ਹੋਈਆਂ ਨੇ, ਕਈਆਂ ਨੇ ਹੋਲਸੇਲ 'ਚ ਲੈਣੀ ਹੈ।
ਹਾਂਜੀ। ਹਾਂਜੀ।
ਮੈਂ ਦੱਸਦਾ ਵਾਂ, ਇਹ ਆਪਾਂ ਰਿਟੇਲ ਪ੍ਰਾਈਸ ਪਾ ਰਹੇ ਹਾਂ।
ਓਕੇ।
ਜਿਹੜੇ ਹੋਲਸੇਲਰ ਵੀ ਨੇ ਉਹ ਅਨਮ ਕਲਾਥ ਹਾਊਸ ਵਾਲਿਆਂ ਨੂੰ ਫੋਨ ਕਰ ਲਿਓ।
ਓਕੇ।
ਠੀਕ ਹੈ ਜੀ, ਉਹਨਾਂ ਨੂੰ ਆਪਾਂ ਹੋਰ ਵੀ ਡਿਸਕਾਊਂਟ ਕਰਕੇ ਲਗਾਵਾਂਗੇ।
ਠੀਕ ਹੈ ਵੀਰੇ।
ਠੀਕ ਹੈ ਜੀ, ਜਿਨ੍ਹਾਂ ਨੇ 5000 ਦਾ ਆਰਡਰ ਹੋਊਗਾ, ਇਕੱਠਾ ਲੈਣਾ ਹੈ, ਠੀਕ ਹੈ ਜੀ, ਜਿਹੜੀਆਂ ਆਪਾਂ ਦੋ ਆਈਟਮਾਂ ਪਹਿਲਾਂ ਪਾਈਆਂ ਨੇ ਉਹ ਹੋਲਸੇਲ ਰੇਟ ਤੇ ਰਿਟੇਲ ਰੇਟ ਇੱਕ ਹੀ ਰਹੂਗਾ, ਤੇ ਜਿਹੜੀਆਂ ਹੁਣ ਆਪਾਂ ਰੇਟ ਪਾਵਾਂਗੇ ਉਹ ਰਿਟੇਲ ਪ੍ਰਾਈਸ ਪਾਉਂਗਾ, ਪਰ ਜਿਨ੍ਹਾਂ ਨੇ ਲੈਣਾ ਹੋਲਸੇਲ ਦੇ ਵਿੱਚ ਉਹਨਾਂ ਨੂੰ ਅਲੱਗ ਰੇਟ ਲੱਗੂਗਾ।
ਹਾਂਜੀ। ਠੀਕ ਹੈ ਜੀ। ਓਕੇ। ਹਾਂਜੀ।
ਠੀਕ ਹੈ ਜੀ, ਇਹ 150 ਰੁਪਏ ਦਾ ਸੂਟ ਹੋਊਗਾ ਜੀ, ਪਿਓਰ ਵਿਸਕੋਸ ਵਾਲੀ ਜਾਰਜੱਟ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ। ਓਕੇ ਜੀ। ਲਓ ਜੀ।
ਠੀਕ ਹੈ ਜੀ, ਟੌਪ ਦਾ ਜਿਹਨੇ ਵਰਕ ਕਰਾਉਣਾ ਹੈ, ਪੇਂਟ ਕਰਾਉਣਾ ਹੈ, ਅੱਜ ਕੱਲ੍ਹ ਇਹ ਤੇ ਜਾਰਜੱਟ ਦੇ ਉੱਤੇ ਬਹੁਤ ਬੁਟੀਕ ਵਾਲੀਆਂ ਆਈਟਮਾਂ ਚੱਲਦੀਆਂ ਨੇ।
ਹਾਂਜੀ।
ਠੀਕ ਹੈ ਜੀ, ਇਹ ਆਪਾਂ ਤੁਹਾਨੂੰ 150 ਰੁਪਏ ਦਾ ਸੂਟ, 30 ਰੁਪਏ ਮੀਟਰ, 30 ਰੁਪਏ ਮੀਟਰ, 5 ਮੀਟਰ ਸੂਟ 150 ਰੁਪਏ ਦਾ ਜੀ।
ਓਕੇ ਜੀ। ਹਾਂਜੀ। ਹਾਂਜੀ। ਲਓ ਜੀ, 150 ਰੁਪਏ ਦਾ।
ਠੀਕ ਹੈ ਜੀ, ਕਲਰ ਰੰਗ ਬਹੁਤ ਮਿਲ ਜਾਣਗੇ। ਜੇ ਤੁਸੀਂ ਕਹੋਗੇ ਵੀ ਵੀਰੇ ਜੇ ਸਾਨੂੰ ਬਲੈਕ ਦੇ ਦੇ, ਨੀਲਾ ਦੇ ਦੇ, ਪੀਲਾ ਦੇ ਦੇ, ਉਹ ਤਾਂ ਨਹੀਂ ਹੋਣੇ।
ਓਕੇ ਜੀ। ਹਾਂ।
ਜਿਹੜੇ ਰੰਗ ਹੋਣਗੇ ਉਹਦੇ 'ਚ ਹੀ ਤੁਹਾਨੂੰ ਕੰਪਰੋਮਾਈਜ਼ ਕਰਨਾ ਪਊਗਾ ਜੀ।
ਠੀਕ ਹੈ ਜੀ। ਓਕੇ, 150 ਦਾ ਜਾਣੀ ਇਹ ਜੀ।
ਹਾਂਜੀ, ਇਹ 150 ਹੈ। ਇਹ ਜੇ ਫੇਰ ਵੀ 20 ਕਲਰ ਮਿਲ ਲਵੇ, ਮਿਲ ਜਾਣਗੇ, ਅਵੇਲੇਬਲ ਹੋਣਗੇ 20 ਕਲਰ।
ਲਓ ਜੀ। ਓਕੇ ਓਕੇ ਜੀ।
ਠੀਕ ਹੈ ਜੀ, ਆ ਦੇਖੋ ਜੀ, 150 ਰੁਪਏ ਦਾ ਸੂਟ ਹੋਊਗਾ, ਪੂਰੀ ਪਿਓਰ ਵਿਸਕੋਸ ਜਾਰਜੱਟ ਹੋਊਗੀ।
ਲਓ ਜੀ। ਠੀਕ ਹੈ ਜੀ। ਹਾਂਜੀ।
ਠੀਕ ਹੈ ਜੀ, ਆ ਦੇਖੋ
ਲਓ ਜੀ।
ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ।
ਆਹ ਤੁਹਾਨੂੰ ਇਹ ਕਲਰ ਆਪਸ਼ਨ ਮਿਲ ਜੂ ਨਾ, ਬਾਕੀ ਕਲਰ ਚੇਂਜ ਹੁੰਦੇ ਰਹਿੰਦੇ ਆ ਨਾ।
ਠੀਕ, ਹਾਂਜੀ, ਕਲਰ ਚੇਂਜ ਹੁੰਦੇ ਰਹਿੰਦੇ ਨੇ।
ਹਾਂ।
ਠੀਕ ਹੈ ਜੀ, ਤੇ ਆਪਾਂ ਹੁਣ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਣੇ ਆ।
ਠੀਕ ਹੈ ਜੀ।
ਆਪਾਂ ਤੁਹਾਡੇ ਲਈ ਪਿਓਰ ਕੈਂਬਰਿਕ ਕਾਟਨ ਦੀ, ਓਰੀਜਨਲ ਕੈਂਬਰਿਕ ਜੀ।
ਓਕੇ ਜੀ। ਲਓ ਜੀ।
ਜੇ ਕੈਂਬਰਿਕ ਓਰੀਜਨਲ ਨਾ ਹੋਈ, ਮੈਂ ਫੇਰ ਕਹਿ ਰਿਹਾ, ਜੇ ਓਰੀਜਨਲ ਕੈਂਬਰਿਕ ਨਾ ਹੋਈ 50,000 ਰੁਪਏ ਇਨਾਮ ਦਊਂਗਾ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਕੈਂਬਰਿਕ ਦਾ ਹੋਲਸੇਲ ਦਾ ਰੇਟ ਬੜੇ ਬੜੇ ਹੋਲਸੇਲਰਾਂ ਦਾ ਜੀ, ਬੜੇ ਬੜੇ ਹੋਲਸੇਲਰਾਂ ਦਾ ਰੇਟ ਹੈ 60-65 ਰੁਪਏ ਪਾਇਆ ਹੋਇਆ।
ਹਾਂਜੀ। ਓਕੇ।
ਆਪਾਂ ਤੁਹਾਡੇ ਲਈ ਰੇਟ ਲੈ ਕੇ ਆਏ ਸਿਰਫ ਔਰ ਸਿਰਫ 250 ਰੁਪਏ ਸੂਟ,
ਲਓ ਜੀ, 250 ਰੁਪਏ ਦਾ suit,
pure original cambric ਹੋ।
ਪਿਓਰ।
ਜਿਹੜਾ ਮਰਜ਼ੀ ਸੂਟ ਤੁਸੀਂ ਸਾਨੂੰ ਕਹਿ ਸਕਦੇ ਹੋ, ਅਸੀਂ ਤੁਹਾਨੂੰ ਸਾਰੇ ਸੂਟ ਟਰਾਈ ਕਰਕੇ ਦਿਖਾ ਸਕਦੇ ਹਾਂ।
ਹਾਂਜੀ।
ਠੀਕ ਹੈ ਜੀ, ਪਿਓਰ ਓਰੀਜਨਲ ਕੈਂਬਰਿਕ ਹੋ, ਡਿਜੀਟਲ ਪ੍ਰਿੰਟ ਹੋਣਗੇ, ਐਕਸਪੋਰਟ ਦਾ ਸਰਪਲਸ ਦਾ ਮਾਲ ਹੋਊਗਾ ਜੀ ਇਹ।
ਲਓ ਜੀ। ਠੀਕ ਹੈ ਜੀ। ਓਕੇ ਜੀ।
ਠੀਕ ਹੈ, ਪ੍ਰਿੰਟ ਘੱਟ ਤੋਂ ਘੱਟ 70 ਘੱਟ ਤੋਂ ਘੱਟ 70-80 ਪ੍ਰਿੰਟ ਪਏ ਹੋਣਗੇ।
ਹਾਂਜੀ।
ਠੀਕ ਹੈ, ਇਸ ਕਰਕੇ ਆਪਾਂ ਤੁਹਾਨੂੰ ਦਿਖਾਤੇ ਘੱਟ ਹੀ ਜਾਣਗੇ।
ਲਓ ਜੀ।
40-50 ਪ੍ਰਿੰਟ ਤਾਂ ਮੈਂ ਤੁਹਾਨੂੰ ਦਿਖਾਈ ਦਊਂਗਾ ਇਸ ਵੀਡੀਓ ਦੇ ਮਾਧਿਅਮ ਰਾਹੀਂ।
ਹਾਂਜੀ ਹਾਂਜੀ।
ਤੇ ਇਹ 250 ਰੁਪਏ ਦਾ ਕੈਂਬਰਿਕ ਕਾਟਨ ਓਰੀਜਨਲ ਕੈਂਬਰਿਕ ਕਹਾਂਗੇ ਤਾਂ ਕੈਂਬਰਿਕ ਹੀ ਨਿਕਲੂਗੀ।
ਲਓ ਜੀ, ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਸੂਟ 80 ਰੁਪਏ ਦਾ, 100 ਰੁਪਏ ਦਾ, 150 ਵਾਲਾ ਵੀ ਦਿਖਾ ਸਕਦੇ ਹਾਂ, ਪਰ ਤੁਹਾਡੇ ਕੋਈ ਕੰਮ ਦਾ ਨਹੀਂ ਹੋਣਾ, ਪਰ ਕਾਟਨ ਦੇ ਵਿੱਚ ਹੀ।
ਠੀਕ ਹੈ ਜੀ।
ਠੀਕ ਹੈ ਜੀ, ਕਾਟਨ ਦੇ ਵਿੱਚ ਜਿਹੜਾ ਹੋਊਗਾ ਪਿਓਰ ਕੈਂਬਰਿਕ ਹੀ ਰੱਖਦੇ ਆਪਾਂ।
ਓਕੇ ਜੀ।
ਠੀਕ ਹੈ, ਕੈਂਬਰਿਕ ਕਾਟਨ 250 ਰੁਪਏ ਦਾ ਸੂਟ, ਡਿਜੀਟਲ ਪ੍ਰਿੰਟ, ਓਰੀਜਨਲ ਕੈਂਬਰਿਕ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਪ੍ਰਿੰਟ ਡਿਜ਼ਾਈਨ ਬਹੁਤ ਮਿਲ ਜਾਣਗੇ। ਮੈਂ ਫੇਰ ਇਸ ਵੀਡੀਓ ਰਾਹੀਂ ਇਹੀ ਦੱਸਣਾ ਚਾਹੁੰਦਾ ਜੀ ਕਸਟਮਰਾਂ ਨੂੰ, ਕਈ ਕਹਿੰਦੇ ਨੇ ਵੀਰੇ ਅਸੀਂ ਤੁਹਾਡੀ ਵੀਡੀਓ ਦੇਖੀ ਹੈ, ਜਦ ਤੱਕ ਮਾਲ ਸੇਲ ਹੋ ਜਾਂਦਾ, ਜਦ ਤੱਕ ਮਾਲ ਅਵੇਲੇਬਲ ਹੈ ਜਦ ਤੱਕ ਸੇਲ ਹੈ ਜੀ ਬਸ।
ਹਾਂਜੀ। ਹਾਂਜੀ। ਠੀਕ ਹੈ ਜੀ।
ਆਹ ਦੇਖੋ ਡਿਜੀਟਲ ਪ੍ਰਿੰਟ ਹੋਣਗੇ।
ਲਓ ਜੀ, ਆਹ ਤੁਹਾਨੂੰ ਇਹ ਕਲਰ ਆਪਸ਼ਨ ਮਿਲ ਜੂ ਨਾ, ਪ੍ਰਿੰਟ ਮਿਲ ਜਾਣਗੇ। ਬਾਕੀ ਇਹ ਚੇਂਜ ਹੁੰਦੇ ਰਹਿੰਦੇ, ਜਿਵੇਂ ਬਾਈ ਨੇ ਦੱਸਿਆ ਨਾ ਕਿ ਸੇਲ ਹੋ ਜਾਂਦੇ ਆ।
250।
ਲਓ ਜੀ, ਬਾਕੀ ਉਹ ਦੇਖੋ ਉਧਰ ਨਾ ਕਿੰਨੇ ਪਏ ਨੇ ਸਾਰੇ।
ਆਹ ਦੇਖੋ ਕੈਂਬਰਿਕ ਕਾਟਨ ਦਾ 250-250 ਰੁਪਏ ਸੂਟ। ਰੇਟ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ ਜੀ।
ਲਓ ਜੀ, ਢਾਈ। ਠੀਕ ਹੈ ਜੀ।
ਮਾਰਕੀਟ ਦੇ ਵਿੱਚ ਜਿੱਥੋਂ ਮਰਜ਼ੀ ਕੈਂਬਰਿਕ ਦਾ ਰੇਟ ਪਤਾ ਕਰ ਲਿਓ। ਇਹ ਭਾਵੇਂ ਦੀ ਲਵੋ ਇੱਕ ਸੂਟ, ਭਾਵੇਂ ਦੀ ਲਓ 10 ਸੂਟ, ਰੇਟ ਰਹੂਗਾ ਇੱਕੋ ਹੀ 250-250।
ਹਾਂਜੀ। ਹਾਂਜੀ। ਠੀਕ ਹੈ ਜੀ। Okay sir.
ਠੀਕ ਹੈ ਜੀ।
ਲਓ ਜੀ।
ਪ੍ਰਿੰਟ ਇਹਦੇ ਵਿੱਚ ਓਰੀਜਨਲ ਕੈਂਬਰਿਕ ਹੋਊਗੀ।
ਠੀਕ ਹੈ ਜੀ।
ਆਪਾਂ 250 ਦਾ ਵੀ ਉਹਨਾਂ ਨੂੰ ਦੇਵਾਂਗੇ ਜਿਹੜਾ ਸਾਡੇ ਵੀਰ ਦਾ ਚੈਨਲ, YouTube channel ਤੇ ਅਨਮ ਕਲਾਥ ਹਾਊਸ ਦਾ YouTube channel ਸਬਸਕ੍ਰਾਈਬ ਕਰਕੇ ਆਊਗਾ ਔਰ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਤੇ ਆਪਾਂ ਉਹਦੇ ਰਾਹੀਂ ਆਪਾਂ ਉਹਨੂੰ ਹੀ ਦੇਵਾਂਗੇ ਇਹ 250 ਦਾ, ਨਹੀਂ ਅਦਰਵਾਈਜ਼ 300 ਦਾ ਤਾਂ ਵੇਚ ਦੇਵਾਂਗੇ ਅਸੀਂ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਜੀ। ਠੀਕ ਹੈ ਜੀ।
ਹਲੋ ਕੈਂਬਰਿਕ ਕਾਟਨ 250।
ਆਹ ਤੁਹਾਨੂੰ ਇਹ 'ਚ ਪ੍ਰਿੰਟ ਮਿਲ ਜਾਣਗੇ ਨਾ, ਬਾਕੀ ਇਹ ਚੇਂਜ ਹੁੰਦੇ ਰਹਿੰਦੇ ਆ, ਜਿਵੇਂ ਬਾਈ ਨੇ ਦੱਸਿਆ।
ਹਾਂਜੀ, ਪ੍ਰਿੰਟ ਚੇਂਜ ਹੁੰਦੇ ਰਹਿੰਦੇ ਨੇ ਕਿਉਂਕਿ ਜਦ ਤੱਕ ਮਾਲ ਹੋਰ ਆ ਜਾਂਦਾ, ਕਦੇ ਕੋਈ ਆ ਜਾਂਦਾ, ਕਦੇ ਕੋਈ।
ਹਾਂਜੀ ਹਾਂਜੀ। ਹਾਂਜੀ।
ਤੁਸੀਂ ਸਾਡੀਆਂ ਪੁਰਾਣੀਆਂ ਵੀਡੀਓ ਵੀ ਦੇਖ ਸਕਦੇ ਹੋ, ਉਹਦੇ 'ਚ ਵੀ ਪ੍ਰਿੰਟ ਚੇਂਜ ਹੁੰਦੇ ਹੀ ਰਹਿੰਦੇ ਨੇ।
ਹਾਂਜੀ ਹਾਂਜੀ।
ਹੁਣ ਇਹ ਤਾਂ ਹੈ ਨਹੀਂ ਵੀ ਇੱਕੋ ਹੀ ਨਾਲ ਦਾ ਅਸੀਂ ਮਾਲ ਰੱਖੀ ਰੱਖਾਂਗੇ ਸਾਲ ਭਰ ਲਈ, ਡਿਜ਼ਾਈਨ ਤਾਂ ਚੇਂਜ ਹੁੰਦੇ ਹੀ ਰਹਿੰਦੇ ਨੇ।
ਹਾਂਜੀ। ਲਓ ਜੀ।
ਕੈਂਬਰਿਕ ਕਾਟਨ ਓਰੀਜਨਲ ਕੈਂਬਰਿਕ, ਜਿਹੜਾ ਮਰਜੀ, ਮੈਂ ਫੇਰ ਕਹਿਣਾ ਵਿੱਚ ਕਹਿਣਗੇ ਵੀ ਤੁਸੀਂ ਪਤਾ ਨਹੀਂ। ਆ ਦੇਖੋ Original cambric, original cambric, original cambric.
ਹਾਂਜੀ। ਠੀਕ ਹੈ।
ਫੇਰ ਕਹਿ ਰਿਹਾ ਜੇ ਓਰੀਜਨਲ ਕੈਂਬਰਿਕ ਨਾ ਹੋਈ 50,000 ਰੁਪਏ ਇਨਾਮ ਦੂੰਗਾ, ਪਿਓਰ ਕਾਟਨ, ਸੁੱਤੀ ਕਾਟਨ ਨਾ ਹੋਵੇ।
ਹਾਂਜੀ। ਓਕੇ ਜੀ।
ਇਹ ਕੈਂਬਰਿਕ ਕਾਟਨ ਜਿਹੜੀ ਮਾਰਕੀਟ ਦੇ ਵਿੱਚ 65 ਰੁਪਏ 70 ਰੁਪਏ ਮੀਟਰ ਹੋਲਸੇਲ 'ਚ ਮਿਲਦੀ ਹੈ।
ਠੀਕ ਹੈ ਜੀ।
ਇਹ ਤਾਂ ਫਿਰ ਐਕਸਪੋਰਟ ਦਾ ਸਰਪਲਸ ਦਾ ਮਾਲ ਹੈ, ਐਕਸਪੋਰਟ ਦਾ ਸਰਪਲਸ ਦਾ ਕੈਂਬਰਿਕ ਓਰੀਜਨਲ ਵਾਲੀ, ਕਲਰ ਵੀ ਇਹਨਾਂ ਦੇ ਪੱਕੇ ਹੁੰਦੇ ਨੇ।
ਓਕੇ। ਓਕੇ ਜੀ।
250-250 ਰੁਪਏ ਸੇਲ ਹੈ ਜੀ। ਆਹ ਦੇਖੋ
ਲਓ ਜੀ।
ਡਿਜ਼ਾਈਨ ਕਲਰ ਇਹਨਾਂ ਵਿੱਚ ਬਹੁਤ ਜ਼ਿਆਦਾ ਨੇ, ਹੋਰ ਵੀ ਪ੍ਰਿੰਟ ਮਿਲੇ ਬਹੁਤ ਪਏ ਨੇ। ਇਸ ਵੀਡੀਓ ਦੇ ਰਾਹੀਂ ਜ਼ਿਆਦਾ ਕਲਰ ਦਿਖਾਤੇ ਨਹੀਂ ਜਾਣੇ ਹੈਗੇ।
ਹਾਂਜੀ ਹਾਂਜੀ। ਲਓ ਜੀ।
ਆਪਾਂ ਇਸ ਤੋਂ ਬਾਅਦ ਤੁਹਾਨੂੰ ਜਿਹੜੀ ਵੈਰਾਈਟੀ ਦਿਖਾਵਾਂਗੇ, ਨੈਕਸਟ ਆਈਟਮ ਦਿਖਾਵਾਂਗੇ। ਕੈਂਬਰਿਕ ਜੀ, ਬਿਨਾਂ ਦੁਪੱਟੇ ਤੋਂ ਵਰਕ ਵਾਲੇ ਓਰੀਜਨਲ ਕੈਂਬਰਿਕ ਹੋਊਗੀ।
ਹਾਂਜੀ। ਓਕੇ।
ਮੈਂ ਫੇਰ ਕਹਿ ਰਿਹਾ, ਓਰੀਜਨਲ ਕੈਂਬਰਿਕ ਦਾ ਮਤਲਬ ਓਰੀਜਨਲ ਕੈਂਬਰਿਕ।
ਠੀਕ ਆ ਜੀ।
ਰੇਟ ਦਾ ਆਪਣਾ ਰਿਟੇਲ ਪ੍ਰਾਈਸ 399 ਰੁਪਏ ਜੀ।
ਹਾਂਜੀ। ਲਓ ਜੀ।
ਹੋਲਸੇਲ ਦਾ ਰੇਟ ਹੈ, ਉਹ ਸਿਰਫ ਔਰ ਸਿਰਫ ਫੋਨ ਤੇ ਦੱਸਿਆ ਜਾਊਗਾ।
ਹਾਂਜੀ। ਠੀਕ ਹੈ ਜੀ।
ਜਿਹਨੇ ਵੀ ਲੈਣਾ ਫੋਨ ਕਰ ਲਿਓ।
ਹਾਂਜੀ।
ਆਪਣੇ WhatsApp group ਬਣੇ ਹੋਏ ਨੇ, ਉਹਦੇ 'ਚ ਵੱਧ ਤੋਂ ਵੱਧ ਜਾਣੇ ਜੁਆਇਨ ਕਰੋ। 8699186136 ਨੰਬਰ ਇਹਦੇ ਵਿੱਚ ਦਿੱਤਾ ਹੋਊਗਾ ਜੀ, ਠੀਕ ਹੈ, ਡਿਸਕ੍ਰਿਪਸ਼ਨ 'ਚ ਵੀ ਦਿੱਤਾ ਹੋਊਗਾ, ਤੇ ਤੁਸੀਂ ਸਾਡਾ ਨੰਬਰ ਸੇਵ ਕਰ ਲਿਓ ਤੇ ਗਰੁੱਪ 'ਚ ਐਡ ਕਰ ਲਾਂਗੇ, ਮੈਸੇਜ ਕਰ ਦਿਓ।
ਠੀਕ ਹੈ ਜੀ। ਓਕੇ ਜੀ।
ਠੀਕ ਹੈ ਜੀ, ਸਿਰਫ ਔਰ ਸਿਰਫ 399 ਰੁਪਏ ਦਾ।
ਲਓ ਲਓ ਜੀ, 399 ਰੁਪਏ ਦਾ।
ਠੀਕ ਹੈ ਜੀ, 399 ਰੁਪਏ ਦਾ। ਬੜੇ ਪਨੇ ਦਾ ਜਿਹੜਾ ਹੁੰਦਾ 3 ਮੀਟਰ ਦਾ ਸੂਟ ਬਣਦਾ ਹੁੰਦਾ, ਉਹ ਕੱਪੜਾ ਆਪਣੇ 4 ਮੀਟਰ ਲਗਾ ਰੱਖੇ ਜੀ ਪੂਰੇ ਦਾ ਪੂਰਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਜਿਹੜਾ ਛੋਟਾ ਬਣਾ ਉਹ ਪੂਰਾ 5 ਮੀਟਰ ਹੋਊਗਾ ਜੀ।
ਠੀਕ ਹੈ ਜੀ।
ਠੀਕ ਹੈ, ਇਹਦੇ 'ਚ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਬੜੇ ਪਨੇ ਦਾ, ਇੱਕ ਛੋਟੇ ਪਨੇ ਦਾ।
ਹਾਂਜੀ ਹਾਂਜੀ। ਲਓ।
ਇਹ ਸਿਰਫ ਔਰ ਸਿਰਫ 399 ਰੁਪਏ ਦਾ ਜੀ। ਜੇ ਤੁਸੀਂ ਇਹ ਪਲੇਨ ਸੂਟ ਵੀ ਲੈਣ ਜਾਓਗੇ, ਇਹ ਵੀ 500 ਰੁਪਏ ਦਾ ਦੇਣਗੇ ਮਾਰਕੀਟ 'ਚ।
ਹਾਂਜੀ।
ਕਢਾਈ 300 400 ਦੀ ਕਢਾਈ ਕਰਕੇ ਦੇਣਗੇ।
ਹਾਂਜੀ।
ਆਪਾਂ ਤੁਹਾਨੂੰ ਸਿਰਫ ਔਰ ਸਿਰਫ ਸਾਰਾ ਸੂਟ ਹੀ 399 ਦਾ ਦੇ ਦੇਣਾ ਜੀ।
ਠੀਕ ਹੈ ਜੀ।
ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ, ਜਿੰਨੇ ਕਹੋਗੇ ਉਨਾ ਮਾਲ ਬਹੁਤ ਪਿਆ ਇਹਦਾ।
ਲਓ। ਹਾਂਜੀ।
ਸਿਰਫ ਔਰ ਸਿਰਫ 399 ਚ
ਲਓ ਜੀ, 399। ਬਾਕੀ ਜੀ ਹੁਣ ਡਿਜ਼ਾਈਨ ਕਲਰ ਹੈ ਨਾ, ਬਹੁਤ ਆਪਸ਼ਨ ਮਿਲ ਜੂਗੀ।
ਬਹੁਤ ਜ਼ਿਆਦਾ ਮਿਲ ਜਾਣਗੇ ਬਹੁਤ।
ਲਓ ਜੀ।
ਡਿਜ਼ਾਈਨ ਕਲਰ ਪੂਰੇ ਟੌਪ ਦੇ ਹੋਣਗੇ, ਪੂਰੇ ਟੌਪ ਦੇ।
ਹਾਂਜੀ।
ਆ ਗਲੇ ਵਾਲਾ ਡਿਜ਼ਾਈਨ, ਮਾਰਕੀਟ ਦੇ ਵਿੱਚ ਸੂਟ ਦਾ ਡਿਜ਼ਾਈਨ ਬਹੁਤ ਜ਼ਿਆਦਾ ਚੱਲਦਾ, ਮਾਡਲ ਵਾਲੇ ਪੀਸ ਨੇ ਸਾਰੀ।
ਲਓ। ਠੀਕ ਹੈ ਜੀ।
ਪਿਓਰ ਕੈਂਬਰਿਕ ਤੇ ਹੋਣਗੇ, ਓਰੀਜਨਲ ਕੈਂਬਰਿਕ।
ਓਕੇ ਜੀ।
ਸਿਰਫ ਔਰ ਸਿਰਫ, ਸਿਰਫ ਔਰ ਸਿਰਫ 399 ਰੁਪਏ ਵਿੱਚ।
ਠੀਕ ਆ ਜੀ।
ਡਿਜ਼ਾਈਨ ਕਲਰ ਬਹੁਤ ਸੋਹਣੇ ਸੋਹਣੇ ਮਿਲ ਜਾਣਗੇ, ਵਾਧੂ ਡਿਜ਼ਾਈਨ ਹੋਣਗੇ ਆਪਣੇ ਲਈ।
ਹਾਂਜੀ।
ਸਿਰਫ ਔਰ ਸਿਰਫ 399 ਵਿੱਚ ਓਰੀਜਨਲ ਕੈਂਬਰਿਕ। ਰੇਟ ਤੁਸੀਂ ਬੇਸ਼ੱਕ ਜਿੱਥੋਂ ਮਰਜ਼ੀ ਟਰਾਈ ਕਰ ਲਿਓ, ਜਿੱਥੋਂ ਮਰਜ਼ੀ। ਇਹ ਨਹੀਂ ਕਹਿੰਦਾ ਵੀ ਸਿੱਧਾ ਸਾਡੇ ਲਈ ਡਾਇਰੈਕਟ ਆਓ ਤੁਸੀਂ, ਪਹਿਲਾਂ ਰੇਟ ਟਰਾਈ ਕਰੋ, ਫੇਰ ਸਾਡੇ ਲਈ ਆਓ।
ਠੀਕ ਆ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਪਹਿਲਾਂ ਬਾਜ਼ਾਰ ਦੇ ਵਿੱਚ ਪਤਾ ਕਰਕੇ ਆਓ ਰੇਟ ਕੀ ਮਿਲਦਾ ਜੀ ਇਹਦਾ, ਠੀਕ ਹੈ, ਫੇਰ ਸਾਡੇ ਲਵੇ ਆਈਓ।
ਓਕੇ।
ਸਿਰਫ ਔਰ ਸਿਰਫ 399 ਰੁਪਏ।
ਲਓ ਜੀ, 399 ਰੁਪਏ। ਲਓ ਜੀ।
ਡਿਜ਼ਾਈਨ
ਬਸ ਛੱਡ ਤੋਂ, ਕੋਈ ਗੱਲ ਨਹੀਂ, ਪਤਾ ਲੱਗ ਜਾਂਦਾ।
ਸਿਰਫ ਔਰ ਸਿਰਫ 399 ਰੁਪਏ ਵਿੱਚ ਕੈਮਰਿਕ।
ਲਓ ਜੀ, ਆਹ ਦੇਖੋ ਕਿੰਨਾ ਸੋਹਣਾ ਨਾ।
ਡਿਜ਼ਾਈਨ ਕਲਰ ਇੱਕ ਤੋਂ ਇੱਕ ਹੋਊਗਾ ਜੀ।
ਇਹ ਦੇਖੋ,
ਲਓ ਜੀ, ਆਹ ਵੀ ਦੇਖੋ।
ਕੈਂਬਰਿਕ ਕਾਟਨ ਦੇ ਡਿਜ਼ਾਈਨ ਅਲੱਗ ਅਲੱਗ ਹੋਣਗੇ, ਬਹੁਤ ਡਿਜ਼ਾਈਨ ਨੇ, ਬਹੁਤ ਜ਼ਿਆਦਾ ਹੀ।
ਠੀਕ ਹੈ ਜੀ।
ਠੀਕ ਹੈ, ਇਹ ਤਾਂ ਤੁਹਾਨੂੰ ਇੱਕ ਇੱਕ ਡਿਜ਼ਾਈਨ 'ਚ ਇੱਕ ਇੱਕ ਪੀਸ ਦਿਖਾਉਣਾ। ਇਹਨਾਂ ਦੇ 'ਚ 12 12 ਪੀਸ ਆਉਂਦੇ ਨੇ ਇੱਕ ਨਾਲ ਦੇ, ਇੱਕ ਡਿਜ਼ਾਈਨ 'ਚ 12 12 ਪੀਸ ਹੁੰਦੇ ਨੇ।
ਹਾਂਜੀ ਹਾਂਜੀ। ਠੀਕ ਹੈ ਜੀ। ਇੱਕ ਡਿਜ਼ਾਈਨ 'ਚ 12 12 ਪੀਸ ਹੋਣੇ। ਠੀਕ ਆ, ਠੀਕ ਆ।
ਹਾਂਜੀ, ਡਿਜ਼ਾਈਨ ਕਲਰ ਬਹੁਤ ਜ਼ਿਆਦਾ ਮਿਲ ਜਾਣਗੇ, ਜਿੰਨੇ ਕਹੋ ਉਨੇ ਪੀਸ ਹੀ।
ਓਕੇ ਓਕੇ ਜੀ। ਲਓ ਜੀ।
ਹਜੇ ਤਾਂ ਤੁਹਾਨੂੰ ਪੂਰੇ ਰੰਗ ਵੀ ਨਹੀਂ ਦਿਖਾਤੇ, ਰੰਗ ਡਿਜ਼ਾਈਨ ਤਾਂ ਬਹੁਤ ਜ਼ਿਆਦਾ ਪੈਣੇ, ਬਹੁਤ ਜ਼ਿਆਦਾ।
ਹਾਂਜੀ ਹਾਂਜੀ।
ਹਜੇ ਪਿੱਛੇ ਮਾਲ ਹੋਰ ਬਹੁਤ ਲੱਗਿਆ ਪਿਆ, ਬਹੁਤ ਜ਼ਿਆਦਾ ਹੀ। ਠੀਕ ਹੈ ਜੀ, ਤੁਸੀਂ ਇੱਕ ਵਾਰ ਅਨਮ ਕਲਾਥ ਹਾਊਸ ਤੇ ਆਓ। ਠੀਕ ਹੈ ਜੀ, ਆਨਲਾਈਨ ਆਰਡਰ ਨਾਲੋਂ ਜ਼ਿਆਦਾ ਬੈਸਟ ਹੈ ਤੁਸੀਂ ਸ਼ਾਪ ਤੇ ਵਿਜ਼ਿਟ ਕਰੋ।
ਹਾਂਜੀ, ਦੇਖ ਕੇ ਲੈ ਜਾਓ ਆਪਣਾ। ਹਾਂ, ਸਹੀ ਗੱਲ ਹੈ ਜੀ, ਪਸੰਦ ਕਰਕੇ।
ਹਾਂਜੀ, ਕਿਉਂਕਿ ਆਨਲਾਈਨ ਬਹੁਤ ਫਰਾਡ ਚੱਲਦਾ ਹੈ।
ਲਓ ਜੀ।
ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਣੀ ਹੈ।
ਠੀਕ ਹੈ ਜੀ।
ਔਰ ਮਸਲੀਨ ਦੇ ਡਿਜੀਟਲ ਪ੍ਰਿੰਟ ਜੀ, ਓਰੀਜਨਲ ਡਿਜੀਟਲ ਪ੍ਰਿੰਟ ਜੀ, ਮਸਲੀਨ ਦੇ ਨਾਲ ਹੀ ਮਸਲੀਨ ਦਾ ਦੁਪੱਟਾ, ਡਿਜੀਟਲ ਪ੍ਰਿੰਟ ਹੈ।
ਓਕੇ ਜੀ। ਠੀਕ ਹੈ ਜੀ। ਲਓ ਜੀ, ਨਾਲ ਮਸਲੀਨ ਦੇ।
ਰੇਟ ਦੀ ਪੂਰੀ ਚੈਲੰਜ ਨਾਲ ਗਾਰੰਟੀ, ਸਿਰਫ ਔਰ ਸਿਰਫ 499 ਰੁਪਏ
ਹਾਂਜੀ। ਲਓ ਜੀ, 499 ਰੁਪਏ।
ਰੇਟ। ਡਿਜ਼ਾਈਨ ਕਲਰ ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਮਿਲ ਜਾਣਗੇ ਤੁਹਾਨੂੰ ਜੀ।
ਹਾਂਜੀ।
ਠੀਕ ਹੈ ਜੀ, ਡਿਜ਼ਾਈਨ ਕਲਰ ਇਹਦੇ ਵਿੱਚ ਵਾਧੂ ਪੈਣੇ, ਸਾਰੇ ਡਿਜੀਟਲ ਪ੍ਰਿੰਟ ਹੋਣਗੇ ਜੀ ਇਹਦੇ ਵਿੱਚ।
ਲਓ ਜੀ।
ਆਹ ਦੇਖੋ ਜੀ,
ਲਓ ਜੀ, ਆਹ ਤੁਹਾਨੂੰ ਇਹ 'ਚ ਪ੍ਰਿੰਟ ਮਿਲ ਜਾਣਗੇ।
ਡਿਜੀਟਲ ਪ੍ਰਿੰਟ ਹੋਣਗੇ ਸਾਰੀ ਦੇ ਸਾਰੀ, ਪੂਰੇ ਸਾਰੀ ਦੇ ਸਾਰੇ ਡਿਜੀਟਲ ਪ੍ਰਿੰਟ ਹੋਣਗੇ ਇਹਦੇ ਵਿੱਚ।
ਠੀਕ ਆ ਜੀ। Okay sir.
ਆਹ ਦੇਖੋ,
ਲਓ ਜੀ, ਕਰੋ ਚੈੱਕ। ਲਓ ਜੀ।
ਪੂਰਾ ਟੌਪ ਦਾ ਪ੍ਰਿੰਟ ਹੈ, ਡਿਜੀਟਲ ਪ੍ਰਿੰਟ।
ਠੀਕ ਹੈ ਜੀ।
ਠੀਕ, ਸਿਰਫ ਔਰ ਸਿਰਫ 499 ਰੁਪਏ ਦੇ ਵਿੱਚ।
ਲਓ ਜੀ, ਸਿਰਫ ਔਰ ਸਿਰਫ 499 ਰੁਪਏ ਦਾ।
ਆਹ ਦੇਖੋ, ਡਿਜੀਟਲ ਪ੍ਰਿੰਟ ਹੋਊਗਾ ਜੀ। ਠੀਕ ਹੈ ਜੀ, ਇੱਕ ਵਾਰ ਅਨਮ ਕਲੌਥ ਹਾਊਸ, ਮੰਡੀ ਅਹਿਮਦਗੜ੍ਹ, ਧੂਰਕੋਟ ਚੌਂਕ, ਛਪਾਰ ਰੋਡ, ਜਿੱਥੇ ਪੰਜਾਬ ਦਾ ਸਭ ਤੋਂ ਬੜਾ ਮੇਲਾ ਲੱਗਦਾ, ਛਪਾਰ ਦਾ ਮੇਲਾ।
ਹਾਂਜੀ। ਹਾਂਜੀ।
ਸਾਰਿਆਂ ਨੂੰ ਪਤਾ ਹੁੰਦਾ ਛਪਾਰ ਦਾ ਮੇਲਾ ਕਿੱਥੇ ਲੱਗਦਾ, ਬਸ ਉਸੀ ਰੋਡ ਤੇ ਬੈਠੇ ਅਸੀਂ ਮੰਡੀ ਅਹਿਮਦਗੜ੍ਹ ਜੀ।
ਹਾਂਜੀ ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਸਿਰਫ ਔਰ ਸਿਰਫ ਇਹ ਜੇ ਡਿਜ਼ਾਈਨ ਕਲਰ ਬਹੁਤ ਦਿਖਾ ਦੂੰਗਾ ਤੁਹਾਨੂੰ ਬਹੁਤ, ਇੱਕ ਵਾਰ ਸ਼ਾਪ ਤੇ ਵਿਜ਼ਿਟ ਕਰ ਲਓ। ਠੀਕ ਹੈ ਜੀ, ਤੁਹਾਨੂੰ ਡਿਜ਼ਾਈਨ ਕਲਰ ਮੈਂ ਇਹਦੇ 'ਚ ਬਹੁਤ ਦਿਖਾ ਦੂੰਗਾ।
ਲਓ ਜੀ।
ਠੀਕ ਹੈ ਜੀ, ਇਹ ਸਿਰਫ ਔਰ ਸਿਰਫ 499 ਰੁਪਏ ਦਾ ਹੈ।
ਹਾਂਜੀ। ਠੀਕ ਆ ਜੀ।
ਠੀਕ ਹੈ, ਹੁਣ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਣੀ ਜੀ। ਆਪਾਂ ਤੁਹਾਡੇ ਲਈ ਫਿਰ ਇੱਕ ਕੈਂਬਰਿਕ ਕਾਟਨ ਦੇ ਪਿਓਰ ਦੇ ਦੁਪੱਟੇ ਵਾਲੇ ਸੂਟ ਲੈ ਕੇ ਆਏ ਜੀ।
Okay sir.
ਠੀਕ ਹੈ ਜੀ ਸਰ ਜੀ, ਆਹ ਪਿਓਰ ਕੈਂਬਰਿਕ ਕਾਟਨ ਦਾ ਹੋਊਗਾ।
ਲਓ ਜੀ।
ਆਹ ਦੇਖੋ, ਸੂਟ ਦੇ ਡਿਜ਼ਾਈਨ ਪੂਰੇ ਟੌਪ ਦੇ ਹੋਣਗੇ ਜੀ।
ਹਾਂਜੀ।
ਆਹ ਦੇਖੋ ਜੀ,
ਲਓ ਜੀ।
ਪੂਰੇ ਲੌਂਗ ਪੀਸ ਹੋਣਗੇ, ਬੁਟੀਕ ਪੀਸ, ਪਿਓਰ ਦਾ ਦੁਪੱਟਾ ਹੀ ਫੁੱਲ, ਫੁੱਲ ਪਿਓਰ ਦਾ ਦੁਪੱਟਾ।
ਹਾਂਜੀ। ਓਕੇ ਜੀ।
ਠੀਕ ਹੈ ਜੀ, ਵਿੱਚ ਚਨੂਨ ਦਾ ਵੀ ਲੱਗਿਆ ਹੋਊ, ਇਹਦੇ ਨਾਲ ਚਨੂਨ ਦਾ ਦੁਪੱਟਾ ਜਿਵੇਂ ਜੀ।
ਠੀਕ ਆ ਜੀ।
ਠੀਕ ਹੈ ਜੀ, ਸਿਰਫ ਔਰ ਸਿਰਫ 499 ਰੁਪਏ ਦੇ ਵਿੱਚ, 499 ਰੁਪਏ ਵਿੱਚ ਸੂਟ, ਪਿਓਰ ਕੈਮਰੀ ਦਾ, ਫੁੱਲ ਪਿਓਰ ਦਾ ਦੁਪੱਟਾ ਲੱਗਿਆ ਹੋਊਗਾ ਜੀ।
ਲਓ ਜੀ, ਇਹ ਵੀ 499 ਰੁਪਏ। ਠੀਕ ਆ ਜੀ।
ਠੀਕ ਹੈ ਜੀ, ਰੇਟ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊ, ਪੂਰੀ ਫੁੱਲ ਗਾਰੰਟੀ।
ਓਕੇ। ਓਕੇ ਜੀ।
ਡਿਜ਼ਾਈਨ ਕਲਰ ਬਹੁਤ ਪੈਣੇ, ਬਹੁਤ ਜ਼ਿਆਦਾ ਮਾਲ ਆਇਆ ਪਿਆ ਇਹਦਾ।
ਹਾਂਜੀ।
ਠੀਕ ਹੈ ਜੀ, ਜਿਨ੍ਹਾਂ ਨੇ ਬੁਟੀਕ ਲਈ ਲੈਣਾ ਹੈ,
ਲਓ ਵੀ, ਆਹ ਦੇਖੋ।
ਫੁੱਲ ਪਿਓਰ ਦਾ ਦੁਪੱਟਾ ਜੀ, ਸਿਰਫ ਔਰ ਸਿਰਫ 499 ਰੁਪਏ ਦੇ।
ਠੀਕ ਹੈ ਜੀ।
499 ਰੁਪਏ ਦੇ ਵਿੱਚ ਆ ਜਾਓ ਅਨਮ ਕਲਾਥ ਹਾਊਸ, ਆਪਣਾ ਵੱਧ ਤੋਂ ਵੱਧ ਫਾਇਦਾ ਕਰਾ ਜੀ।
ਲਓ ਵੀ, ਲੈ ਜਾਓ। ਹਾਂਜੀ।
ਜਿਹੜਾ 50,000 ਦਾ ਮਾਰਕੀਟ 'ਚੋਂ ਕੱਪੜਾ ਲੈ ਕੇ ਆਉਣੇ ਆ, ਉਰੇ ਸਿਰਫ ਔਰ ਸਿਰਫ ਤੁਹਾਡਾ 20,000 ਚ ਬਣ ਜੂਗਾ ਜੀ।
ਹਾਂਜੀ। ਲਓ ਜੀ।
ਉਰੇ ਕਸਟਮਰ ਆ ਕੇ ਕਹਿੰਦੇ ਨੇ 20,000 ਚ ਦਾ ਬੋਰਾ ਭਰ ਕੇ ਲੈ ਜਾਂਦੇ ਨੇ।
ਹਾਂਜੀ। ਠੀਕ।
ਕਸਟਮਰ ਕਹਿੰਦੇ ਨੇ, ਵੀਰੇ ਅਸੀਂ ਤਾਂ 50,000 ਰੁਪਏ ਲੈ ਕੇ ਆਏ ਸੀ, ਤੁਸੀਂ ਤਾਂ ਸਾਡਾ 20,000 ਨਾਲ ਹੀ ਬੋਰਾ ਭਰ ਕੇ ਭੇਜਤਾ। ਠੀਕ ਹੈ ਜੀ।
ਓਕੇ ਓਕੇ ਜੀ।
ਇਸ ਕਰਕੇ ਇੱਥੇ ਦਾ ਤੁਹਾਨੂੰ ਰੇਟ ਫ੍ਰੀ ਕੋਡੀਆਂ ਦੇ ਭਾਅ ਮਿਲੂਗੀ ਹਰ ਚੀਜ਼ ਦੀ।
ਲਓ ਜੀ।
ਪਿਓਰ ਚਨੂਨ ਦਾ ਦੁਪੱਟਾ ਜੀ, ਫੁੱਲ ਪਿਓਰ ਚਨੂਨ ਦਾ ਦੁਪੱਟਾ।
ਠੀਕ ਹੈ ਜੀ।
ਕਿਸੇ ਨਾਲ ਪਿਓਰ ਦਾ ਦੁਪੱਟਾ ਵੀ ਹੋਊ, ਕਿਸੇ ਨਾਲ ਚਨੂਨ ਦਾ ਦੁਪੱਟਾ ਵੀ ਹੋਊ। ਆਹ ਫੁੱਲ ਪਿਓਰ ਚਨੂਨ ਦਾ ਦੁਪੱਟਾ, ਲੈਸ ਲੱਗੀ ਹੋਈ ਹੈ, ਪਿਓਰ ਕੈਂਬਰਿਕ ਕਾਟਨ ਨਾਲ ਵਰਕ, ਸਿਰਫ ਔਰ ਸਿਰਫ 499 ਰੁਪਏ।
ਠੀਕ ਹੈ ਜੀ। ਲਓ ਜੀ।
ਇਹ ਵੀ ਮੈਂ ਤੁਹਾਨੂੰ ਰਿਟੇਲ ਪ੍ਰਾਈਸ ਦੱਸ ਰਿਹਾ।
ਠੀਕ ਹੈ ਜੀ।
ਜੇ ਤੁਸੀਂ ਹੋਲਸੇਲ ਚ ਲੈਣਾ ਜਾਂ ਵੇਚਣ ਲਈ ਲੈਣਾ, ਇਕੱਠਾ ਕੱਪੜਾ ਲੈਣਾ, ਤੁਸੀਂ ਮੈਨੂੰ ਫੋਨ ਕਰ ਲਿਓ ਅਨਮ ਕਲੌਥ ਹਾਊਸ ਵਾਲਿਆਂ ਨੂੰ, ਠੀਕ ਹੈ ਜੀ।
ਹਾਂਜੀ। ਹਾਂਜੀ। ਓਕੇ।
ਫੋਨ ਕਰ ਲਿਓ, ਆਪਾਂ ਤੁਹਾਨੂੰ ਡਿਸਕਾਊਂਟ ਕਰਕੇ ਦਵਾਂਗੇ, ਠੀਕ ਹੈ ਜੀ।
ਠੀਕ ਹੈ ਜੀ।
ਡਿਸਕਾਊਂਟ ਤੇ ਲਾ ਕੇ ਦਵਾਂਗੇ ਸਿਰਫ ਔਰ ਸਿਰਫ 499 ਰੁਪਏ ਵਿੱਚ।
ਲਓ ਜੀ।
ਡਿਜ਼ਾਈਨ ਕਲਰ ਬਹੁਤ ਜ਼ਿਆਦਾ ਮਿਲ ਜਾਣਗੇ, ਬਹੁਤ ਜ਼ਿਆਦਾ ਹੀ, ਠੀਕ ਹੈ ਜੀ। ਇੱਕ ਵਾਰ ਸਾਡੀ ਸ਼ਾਪ ਤੇ ਵਿਜ਼ਿਟ ਕਰੋ, ਹਰ ਤਰ੍ਹਾਂ ਦੀ ਆਈਟਮ ਮਿਲੂਗੀ, ਹਰ ਤਰ੍ਹਾਂ ਦੀ,
ਹਾਂਜੀ ਹਾਂਜੀ। ਲਓ ਜੀ।
ਹਰ ਤਰ੍ਹਾਂ ਦੀ ਆਈਟਮ।
ਬਹੁਤ ਕਲੈਕਸ਼ਨ ਆ ਨਾ ਬਾਈ ਉਹਨਾਂ ਕੋਲ, ਤੁਸੀਂ ਪਹੁੰਚੋ।
ਹਾਂਜੀ, ਹਰ ਤਰ੍ਹਾਂ ਦੀ ਆਈਟਮ।
ਠੀਕ ਹੈ ਜੀ।
ਵੀਡੀਓ ਜ਼ਿਆਦਾ ਲੰਬੀ ਹੋ ਜੂ, ਇਸ ਕਰਕੇ ਮੈਂ ਤੁਹਾਨੂੰ ਮਾਲ ਨਹੀਂ ਦਿਖਾ ਸਕਦਾ ਜੀ ਜ਼ਿਆਦਾ, ਠੀਕ ਹੈ ਜੀ। ਪਿਓਰ ਕੈਂਬਰਿਕ ਹੋਊ। ਕਈ ਕਸਟਮਰ ਕਹਿਣਗੇ ਵੀ ਇਹ ਕੈਂਬਰਿਕ ਹੈਗੀ ਵੀ ਹੈ, ਇੱਕ ਵੀਰਾ ਉਂਝੇ ਕਹੀ ਜਾਂਦਾ।
ਓਕੇ ਜੀ।
ਦੇਖੋ ਪਤਾ ਨੂੰ ਓਰੀਜਨਲ ਕੈਂਬਰਿਕ ਹੋ, ਠੀਕ ਹੈ ਜੀ।
ਹਾਂਜੀ। ਲਓ ਠੀਕ ਹੈ ਜੀ।
ਓਰੀਜਨਲ ਕੈਂਬਰਿਕ ਨਾਲ ਵਰਕ ਆ, ਪਿਓਰ ਦਾ ਚਨੂਨ ਦਾ ਦੁਪੱਟਾ ਜੀ।
ਹਾਂਜੀ।
ਕਿਸ ਫੇਰ ਮੈਂ ਕਹਿਣਾ ਕਿਸੇ ਨਾਲ ਚਨੂਨ ਦਾ ਹੋਊ, ਕਿਸੇ ਨਾਲ ਪਿਓਰ ਦਾ ਹੋਊਗਾ ਜੀ, ਠੀਕ ਹੈ ਜੀ।
ਠੀਕ। ਠੀਕ ਹੈ ਜੀ। ਠੀਕ ਹੈ ਜੀ।
ਆਹ ਸੂਟ ਤੇ ਵਰਕ ਹੋਊਗਾ। ਡਿਜ਼ਾਈਨ ਕਲਰ ਇੰਨੇ ਜ਼ਿਆਦਾ ਮਿਲ ਜਾਣਗੇ ਜਿੰਨੇ ਕਹਿ ਦੋ, ਜਿੰਨੇ ਕਹੋ ਉਨੇ ਡਿਜ਼ਾਈਨ ਮਿਲਣਗੇ।
ਓਕੇ ਜੀ।
ਆ ਮਾਲ ਬਹੁਤ ਲੱਗਿਆ ਪਿਆ, ਜੇ ਕਹੋ ਮਾਲ ਦੇ ਬਹੁਤ ਡਿਜ਼ਾਈਨ ਨੇ ਜੀ, ਤੁਸੀਂ ਕਹੋਗੇ।
ਠੀਕ ਹੈ। ਲਓ ਜੀ। ਹਾਂਜੀ ਹਾਂਜੀ। ਲਓ ਜੀ।
ਪਿਓਰ ਦਾ ਦੁਪੱਟਾ ਜੀ, ਬਹੁਤ ਮਾਲ ਹੈ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਮਾਲ ਹੈ ਜੀ। ਹਰ ਤਰ੍ਹਾਂ ਦੀ ਆਈਟਮ ਵੈਰਾਈਟੀ ਮਿਲ ਜੂਗੀ, ਠੀਕ ਹੈ ਜੀ।
ਲਓ ਜੀ, ਹਰ ਤਰ੍ਹਾਂ ਦੀ ਤੁਹਾਨੂੰ ਕਲੈਕਸ਼ਨ ਮਿਲ ਜੂ ਨਾ।
ਕਲੈਕਸ਼ਨ ਹਰ ਤਰ੍ਹਾਂ ਦੀ ਮਿਲ ਜੂਗੀ ਤੁਹਾਨੂੰ।
ਪਹੁੰਚੋ ਜਲਦੀ, ਵਿਜ਼ਿਟ ਕਰੋ ਬਾਈ ਇਹਨਾਂ ਕੋਲ। ਬਾਕੀ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ।
ਬਸ ਇਹੀ ਸਾਡੀ ਰਿਕੁਐਸਟ ਰਹਿੰਦੀ ਹੈ ਵੀ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਨਹੀਂ ਕਰਦੇ, ਦੱਬ ਕੇ ਸ਼ੇਅਰ ਕਰ ਦਿਓ ਜੀ।
ਹਾਂਜੀ।
ਅਸੀਂ ਤੁਹਾਡਾ ਵੱਧ ਤੋਂ ਵੱਧ ਫਾਇਦਾ ਸੋਚਦੇ ਹਾਂ, ਤੁਸੀਂ ਸਾਡਾ ਵੱਧ ਤੋਂ ਵੱਧ ਫਾਇਦਾ ਇਹ ਸੋਚੋ ਵੀ ਦੱਬ ਕੇ ਵੀਡੀਓ ਨੂੰ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ।
ਲਓ ਜੀ।
ਆਹ ਕੈਂਬਰਿਕ ਹੈ ਓਰੀਜਨਲ ਵਾਲੀ, ਪੂਰਾ ਹੈਵੀ ਵਰਕ ਹੈ, ਪੂਰੀ ਗੁੱਥਮੀ ਕਢਾਈ ਹੋਊਗੀ, ਠੀਕ ਹੈ ਜੀ।
ਹਾਂਜੀ। ਓਕੇ ਜੀ। ਹਾਂਜੀ। ਲਓ ਜੀ।
ਸਿਰਫ ਔਰ ਸਿਰਫ 499 ਰੁਪਏ 'ਚ ਫੁੱਲ ਪਿਓਰ ਦਾ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ, ਫੋਰ ਸਾਈਡ ਲੈਸ, ਸਿਰਫ ਔਰ ਸਿਰਫ 499 ਰੁਪਏ ਵਿੱਚ, ਠੀਕ ਹੈ ਜੀ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਬਸ ਇਹੀ ਰਿਕੁਐਸਟ ਰਹਿੰਦੀ ਹੈ।
ਹਾਂਜੀ ਹਾਂਜੀ।
ਇੱਕ ਇਹਦੇ ਨਾਲ ਦੀ ਹੋਰ ਆਈਟਮ ਹੈ, ਆਹ ਵਾਲੀ ਥੋੜੀ ਮਹਿੰਗੀ ਆ ਜੂ ਇਹਦੇ ਨਾਲ ਹੀ।
ਹਾਂਜੀ।
ਪੈਚ ਵਰਕ ਵਾਲੀ ਹੈ ਇਹ।
ਲਓ ਜੀ, ਪੈਚ ਵਰਕ।
ਆ ਦੇਖੋ, ਪੂਰਾ ਵਧੀਆ ਕਢਾਈ ਹੋਈ ਹੈ।
ਹਾਂਜੀ।
ਠੀਕ ਹੈ ਜੀ, ਨਾਲ ਦੁਪੱਟਾ ਪ੍ਰਿੰਟ ਕਾਟਨ ਦਾ।
ਠੀਕ ਹੈ ਜੀ।
ਇਹ ਤੁਹਾਨੂੰ ਪੈ ਜੂ 599 ਰੁਪਏ ਦਾ।
ਲਓ ਜੀ, 599 ਰੁਪਏ ਦਾ।
ਪ੍ਰਿੰਟ ਦੁਪੱਟਾ ਕਾਟਨ ਦਾ, ਠੀਕ ਹੈ ਜੀ, ਨਾਲ ਵਰਕ ਹੋਇਆ ਪੂਰਾ ਐਨ ਵਧੀਆ।
ਹਾਂਜੀ। ਠੀਕ ਹੈ ਜੀ।
599 ਦਾ। ਸਾਡੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਸ।
ਹਾਂਜੀ।
ਅਸੀਂ ਤੁਹਾਡਾ ਵੱਧ ਤੋਂ ਵੱਧ ਫਾਇਦਾ ਸੋਚਦੇ ਹਾਂ, ਠੀਕ ਹੈ, ਤੁਸੀਂ ਸਾਡਾ ਫਾਇਦਾ ਵੀ ਸੋਚੋ।
ਲਓ ਜੀ।
ਇਹ ਵੀ ਇਦਾਂ ਹੀ ਹੈ, ਕਾਟਨ ਦਾ ਦੁਪੱਟਾ ਨਾਲ ਪੈਚ ਵਰਕ ਵਾਲੇ ਨੇ, ਇਹਨਾਂ ਨਾਲ ਪੈਚ ਦੀ ਪੱਟੀ ਲੱਗੀ ਹੋਈ ਹੈ।
ਹਾਂਜੀ। ਓਕੇ ਜੀ। ਲਓ ਜੀ।
ਸਿਰਫ ਔਰ ਸਿਰਫ 4 599 ਰੁਪਏ ਤੋਂ।
ਠੀਕ ਹੈ, 599।
599 ਰੁਪਏ ਵਿੱਚ ਪ੍ਰਿੰਟ ਬਹੁਤ ਜ਼ਿਆਦਾ ਮਿਲ ਜਾਣਗੇ, ਠੀਕ ਹੈ। ਇਹ 'ਚ ਡਿਜ਼ਾਈਨ ਕਲਰ ਬਹੁਤ ਪਏ ਨੇ।
ਠੀਕ ਹੈ ਜੀ।
ਵਿੱਚ ਇਹ ਤੁਸੀਂ ਇੱਕ ਵਾਰ ਸਾਡੀ ਸ਼ਾਪ ਤੇ ਵਿਜ਼ਿਟ ਕਰੋ, ਆਪਾਂ ਤੁਹਾਨੂੰ ਬਹੁਤ ਡਿਜ਼ਾਈਨ ਦਿਖਾਵਾਂਗੇ, ਬਹੁਤ ਜ਼ਿਆਦਾ ਹਰ ਤਰ੍ਹਾਂ ਦੀ ਆਈਟਮ ਹੁੰਦੀ ਹੈ ਆਪਣੇ ਲਈ, ਠੀਕ ਹੈ।
ਲਓ। ਹਾਂਜੀ ਹਾਂਜੀ। ਠੀਕ ਹੈ ਜੀ।
ਇਦਾਂ ਦੇ ਪੇਂਟ ਵਾਲੇ ਸੂਟ,
ਹਾਂਜੀ।
ਇਹਦੇ ਨਾਲ ਦਾ ਮਾਲ ਵੀ ਮੇਰੇ ਬਹੁਤ ਪਿਆ ਹੈ, ਠੀਕ ਹੈ ਜੀ।
ਓਕੇ।
ਆਹ ਦੇਖੋ, ਇਹਦੇ ਨਾਲ ਦਾ ਵੀ ਮਾਲ ਮੇਰੇ ਬਹੁਤ ਜ਼ਿਆਦਾ ਪਿਆ, ਆਰੀ ਵਰਕ ਦਾ ਨਾਲ ਦੁਪੱਟੇ ਉੱਤੇ ਪੇਂਟ ਜੀ।
ਲਓ।
ਆਹ ਦੇਖੋ,
ਓਕੇ ਓਕੇ ਜੀ।
ਠੀਕ ਹੈ ਜੀ। ਇੱਕ ਵਾਰ ਸਾਡੀ ਸ਼ਾਪ ਤੇ ਵਿਜ਼ਿਟ ਕਰੋ, ਦੁਪੱਟਾ ਵੀ ਖੁੱਲਾ ਢੁੱਲਾ ਹੋਊ ਐਨ ਪੂਰਾ ਜੀ, ਠੀਕ ਹੈ ਜੀ।
ਠੀਕ ਹੈ ਜੀ।
ਤੇ ਹੁਣ ਆਪਾਂ ਤੁਹਾਨੂੰ ਨੈਕਸਟ ਆਈਟਮ ਦਿਖਾਉਣੇ ਆ ਜੀ। ਵੀਰੇ, ਆਪਾਂ ਪੇਂਟ ਵਾਲਾ ਸੂਟ ਲੈ ਕੇ ਆਏ, ਪੇਂਟ, ਠੀਕ ਹੈ ਜੀ।
ਓਕੇ ਜੀ।
ਇਹ ਬਿਲਕੁਲ ਹੈਂਡ ਪੇਂਟ ਹੋਊਗਾ, ਉੱਤੇ ਦੀ ਆਰੀ ਵਰਕ ਹੋਊਗੀ, ਠੀਕ ਹੈ ਜੀ।
ਓਕੇ ਜੀ। ਠੀਕ ਹੈ ਜੀ।
ਬਾਜ਼ੂ ਤੇ ਵੀ ਪੇਂਟ ਹੋਵੇਗਾ, ਦੁਪੱਟੇ ਤੇ ਵੀ ਹੈਂਡ ਪੇਂਟ ਹੈ, ਫੋਰ ਸਾਈਡ ਲੈਸ ਹੈ, ਠੀਕ ਹੈ ਜੀ।
ਹਾਂਜੀ। ਓਕੇ।
ਰੇਟ ਦੀ ਆਪਣੀ ਫੁੱਲ ਪੂਰੀ ਚੈਲੰਜ ਨਾਲ ਗਾਰੰਟੀ ਹੋਊਗੀ, ਦੁਪੱਟਾ ਪੂਰਾ ਖੁੱਲਾ ਢੁੱਲਾ, ਸਿਰਫ ਔਰ ਸਿਰਫ 599 ਰੁਪਏ ਵਿੱਚ।
ਓਕੇ। ਲਓ ਜੀ, 599 ਰੁਪਏ ਦਾ ਪੇਂਟ ਵਾਲਾ ਸੂਟ।
ਡਿਜ਼ਾਈਨ ਕਲਰ ਮੈਂ ਕਿਹਾ ਇੰਨੇ ਦੇ ਦੂੰ ਜਿੰਨੇ ਕਹਿ ਦੋ ਯਾਰ।
ਹਾਂਜੀ।
ਤੁਹਾਨੂੰ ਡਿਜ਼ਾਈਨ ਦਿਖਾਉਣਾ ਹੈ ਜੀ, ਡਿਜ਼ਾਈਨ ਬਹੁਤ ਜ਼ਿਆਦਾ ਮਿਲ ਜਾਣਗੇ ਇਹਦੇ ਵਿੱਚ।
ਓਕੇ, ਲਓ ਜੀ। ਕਰੋ ਚੈੱਕ ਡਿਜ਼ਾਈਨ। ਲਓ ਜੀ, ਤੇ ਆਹ ਲਓ, ਵਾਈਟ ਵੀ ਆ ਗਿਆ।
ਆਹ ਦੇਖੋ,
ਲਓ ਜੀ। ਲਓ ਜੀ।
ਡਿਜ਼ਾਈਨ ਕਲਰ ਬਹੁਤ ਜ਼ਿਆਦਾ ਮਿਲ ਜਾਣਗੇ। ਇੱਕ ਵਾਰ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰੋ, ਅਨਮ ਕਲੌਥ ਹਾਊਸ ਤੇ, ਠੀਕ ਹੈ ਜੀ।
ਹਾਂਜੀ।
ਇੱਕ ਵਾਰ ਵਿਜ਼ਿਟ ਕਰਕੇ ਦੇਖੋ, ਰੇਟ ਸਾਰਿਆਂ ਦੇ ਇਹ 1200 1300 ਪਾਇਆ ਹੋਇਆ ਜੀ।
ਓਕੇ।
ਆਪਾਂ ਹੈਂਡ ਪੇਂਟ ਵਾਲਾ ਸਿਰਫ ਔਰ ਸਿਰਫ 599 ਚ ਦਵਾਂਗੇ ਆਪਾਂ ਤੁਹਾਨੂੰ।
ਲਓ ਜੀ, 599।
ਰੇਟ ਦੀ ਚੈਲੰਜ ਨਾਲ ਗਾਰੰਟੀ ਦਵਾਂਗੇ ਆਪਾਂ ਤੁਹਾਨੂੰ, ਠੀਕ ਹੈ ਜੀ।
ਠੀਕ ਆ ਜੀ।
ਆਪਾਂ ਹੁਣ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਣੀ ਆ, ਵਾਈਟ ਸੂਟ ਦੇ ਉੱਤੇ ਵਰਕ ਜੀ, ਠੀਕ ਹੈ ਜੀ।
ਓਕੇ।
ਪਿਓਰ ਵਿਸਕੋਸ ਵਾਲੀ ਜਾਰਜੱਟ ਹੋਊਗੀ, ਦੁਪੱਟੇ ਉੱਤੇ ਵਰਕ ਹੋਊਗਾ ਜੀ।
ਓਕੇ। ਹਾਂਜੀ।
ਰੇਟ ਦਾ ਆਪਣਾ ਫੁੱਲ ਚੈਲੰਜ ਨਾਲ ਗਾਰੰਟੀ, ਸਿਰਫ ਔਰ ਸਿਰਫ 399।
ਹਾਂਜੀ। ਲਓ ਜੀ, 399।
300। ਡਿਜ਼ਾਈਨ ਕਲਰ ਜਿੰਨੇ ਕਹੋ ਉਨੇ ਕੱਢ ਦਾਂਗੇ ਆਪਾਂ ਤੁਹਾਨੂੰ।
ਓਕੇ।
ਆ ਲਓ ਜੀ,
ਲਓ ਜੀ।
ਆ ਇਹਦੇ ਤੇ ਦੁਪੱਟੇ ਜੀ।
ਠੀਕ ਹੈ ਜੀ।
ਠੀਕ ਹੈ ਜੀ। ਹੋਰ ਵੀ ਡਿਜ਼ਾਈਨ ਮਿਲ ਜਾਣਗੇ। ਤੇ ਹੁਣ ਆਪਾਂ ਤੁਹਾਨੂੰ ਇਹਦੇ 'ਚ ਇੱਕ ਆਹ ਵਾਲੀ, ਠੀਕ ਹੈ ਜੀ, ਠੀਕ ਹੈ ਜੀ, ਸਲਵਾਰ ਤੇ ਵਰਕ,
ਓਕੇ ਓਕੇ। ਠੀਕ ਹੈ ਜੀ। ਹਾਂਜੀ।
ਸਲਵਾਰ ਤੇ ਵਰਕ ਜੀ, ਦੁਪੱਟੇ ਉੱਤੇ ਕੋਟਾ ਡੋਰੀ ਦਾ ਐਨ ਪੂਰਾ ਦਾ, ਸੌਰੀ ਮਸਲੀਨ ਦਾ ਦੁਪੱਟਾ, ਉੱਤੇ ਦੀ ਪੈਚ ਵਰਕ ਹੋਊਗਾ ਜੀ।
ਓਕੇ ਜੀ। ਹਾਂਜੀ।
ਠੀਕ ਹੈ ਜੀ, ਪੂਰਾ ਪੂਰਾ ਖੁੱਲਾ ਢੁੱਲਾ ਦੁਪੱਟਾ ਹੋਊਗਾ।
ਠੀਕ ਹੈ ਜੀ।
ਦੇਖੋ ਜੀ, ਪੂਰਾ 1, 2, ਆ ਪੂਰਾ 2.5 ਦਾ ਹੋਊਗਾ ਜੀ ਦੁਪੱਟਾ, ਮਿਣ ਕੇ ਲੈ ਕੇ ਜਾ ਸਕਦੇ।
ਲਓ ਜੀ। ਹਾਂਜੀ। ਠੀਕ ਹੈ ਜੀ।
ਰੇਟ ਮਾਰਕੀਟ ਦੇ ਵਿੱਚ ਸਲਵਾਰ ਵਰਕ ਵਾਲਾ ਦੁਪੱਟਾ ਆ ਪੱਟੀ ਵਾਲਾ, ਇਹ ਮਾਰਕੀਟ ਦੇ ਵਿੱਚ 1000 ਰੁਪਏ ਰੇਟ ਹੈ ਜੀ।
ਹਾਂਜੀ। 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 ਓਕੇ।
ਆਪਾਂ ਸਿਰਫ ਔਰ ਸਿਰਫ ਤੁਹਾਡੇ ਲਈ 699 ਦਾ ਲੈ ਕੇ ਆਏ, ਉਹ ਵੀ ਰਿਟੇਲ ਪ੍ਰਾਈਸ।
ਲਓ ਜੀ, 600। ਠੀਕ ਆ ਜੀ।
ਰਿਟੇਲ ਪ੍ਰਾਈਸ 699 ਦਾ ਲੈ ਕੇ ਆਇਆ, ਹੋਲਸੇਲ 'ਚ ਆਪਾਂ ਤੁਹਾਨੂੰ ਹੋਰ ਵੀ ਡਿਸਕਾਊਂਟ ਨਾਲ ਦੇਵਾਂਗੇ
ਠੀਕ ਹੈ ਜੀ।
699 ਦਾ ਜੀ।
ਲਓ ਜੀ।
ਜਿਨ੍ਹਾਂ ਨੇ ਹੋਲਸੇਲ 'ਚ ਲੈਣਾ ਉਹ ਸਪੈਸ਼ਲ ਫੋਨ ਕਰ ਲਿਓ ਅਨਮ ਕਲੌਥ ਹਾਊਸ ਵਾਲਿਆਂ ਨੂੰ ਜੀ, ਮੰਡੀ ਅਹਿਮਦਗੜ੍ਹ ਧੂਰਕੋਟ ਚੌਂਕ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਆਪਣਾ YouTube channel ਹੈ ਅਨਮ ਕਲੌਥ ਹਾਊਸ ਦੇ ਨਾਮ ਤੇ ਜੀ।
ਠੀਕ ਹੈ ਜੀ।
ਆਪਣਾ YouTube channel ਹੈਗਾ ਅਨਮ ਕਲੌਥ ਹਾਊਸ ਦੇ ਨਾਮ ਤੇ, ਇੰਸਟਾ ਚੈਨਲ ਵੀ ਹੈਗਾ ਅਨਮ ਕਲੌਥ ਹਾਊਸ ਦੇ ਨਾਮ ਤੇ।
ਠੀਕ ਹੈ ਜੀ। ਹਾਂਜੀ।
ਪਲੀਜ਼ ਰਿਕੁਐਸਟ ਹੈ, ਉਹਨੂੰ ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ, ਤੁਹਾਨੂੰ ਨਵੀਂ ਦੀਆਂ ਨਵੀਆਂ ਆਈਟਮਾਂ ਦਿਖਾਵਾਂਗੇ ਉਹਦੇ ਵਿੱਚ ਵੀ। ਠੀਕ ਹੈ ਜੀ, ਤੇ ਆਪਣਾ YouTube sorry ਇਹ ਤੇ WhatsApp ਤੇ ਵੀ ਮੈਸੇਜ ਕਰ ਲਓ, ਉਹਦੇ ਵੀ ਆਪਣੇ ਗਰੁੱਪ ਬਣਾਏ ਹੋਏ ਨੇ।
ਠੀਕ ਹੈ।
ਠੀਕ ਹੈ ਜੀ, ਆਹ ਦੇਖੋ ਸਲਵਾਰ ਤੇ ਵਰਕ, ਰੇਟ ਸਿਰਫ ਔਰ ਸਿਰਫ 699 ਰੁਪਏ।
ਠੀਕ ਹੈ ਜੀ। ਲਓ ਜੀ।
ਪੂਰਾ ਖੁੱਲਾ ਡੁੱਲਾ ਦੁਪੱਟਾ ਜੀ, ਦੁਪੱਟੇ 'ਚ ਕੋਈ ਕੰਜੂਸੀ ਨਹੀਂ ਕੀਤੀ ਆਪਾਂ ਨੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
3 ਮੀਟਰ ਦੀ ਸਲਵਾਰ ਹੋ ਗਈ ਪੂਰੀ, ਠੀਕ ਹੈ ਜੀ, ਸਿਰਫ ਔਰ ਸਿਰਫ 699, ਓਰੀਜਨਲ ਕੈਂਬਰਿਕ ਜੀ।
ਲਓ ਜੀ। ਠੀਕ ਹੈ ਜੀ।
ਆਹ ਪ੍ਰਿੰਟ ਕੈਂਬਰਿਕ ਓਰੀਜਨਲ ਵਾਲੀ,
ਲਓ ਜੀ।
ਸਲਵਾਰ ਤੇ ਵਰਕ, ਦੁਪੱਟੇ ਉੱਤੇ ਪੈਚ,
ਹਾਂਜੀ। ਲਓ ਜੀ।
ਮਸਲੀਨ ਦਾ ਦੁਪੱਟਾ ਹੋਊ
ਓਕੇ ਜੀ।
ਸਿਰਫ ਔਰ ਸਿਰਫ।
ਲਓ ਜੀ। ਠੀਕ ਹੈ ਜੀ।
ਇਹ ਪੈ ਜੀ ਤੁਹਾਨੂੰ 699 ਦਾ ਜੀ। ਠੀਕ ਹੈ ਜੀ, ਇੱਕ ਵਾਰ ਸਾਨੂੰ ਫੋਨ ਕਰ ਲਿਓ।
ਠੀਕ ਹੈ ਜੀ। ਹਾਂਜੀ।
ਠੀਕ ਹੈ ਜੀ, ਸ਼ਾਪ ਤੇ ਆ ਜਿਓ। ਠੀਕ ਹੈ ਜੀ, ਸਾਡਾ ਨੰਬਰ ਦਿੱਤਾ ਹੋਇਆ।
ਬਸ ਹੀ ਮੇਰੀ ਰਿਕੁਐਸਟ ਇਹੀ ਹੈ, ਫੇਰ ਦੁਬਾਰਾ ਦੁਬਾਰਾ ਕਹਿਣਾ ਪੈ ਰਹੀ, ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਅਨਮ ਕਲੌਥ ਹਾਊਸ ਵਾਲਿਆਂ ਨੂੰ।
ਹਾਂਜੀ।
ਠੀਕ ਹੈ ਜੀ, ਮੰਡੀ ਅਹਿਮਦਗੜ੍ਹ, ਤੇ ਸਾਡੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ ਬਸ।
ਲਓ ਜੀ।
ਆਹ ਲਓ ਜੀ।
ਠੀਕ ਹੈ ਜੀ।
ਆਹ ਦੇਖੋ, 699 ਰੁਪਏ ਦਾ, ਠੀਕ ਹੈ ਜੀ।
ਓਕੇ।
ਆਪਣੀ ਤੁਸੀਂ ਸ਼ਾਪ ਤੇ ਆਓ, ਚਿਕਨ, ਕੁੜਤੇ ਪਜਾਮੇ, ਹਰ ਤਰ੍ਹਾਂ ਦੇ ਕੱਪੜੇ ਮਿਲਦੇ ਨੇ, ਕਾਟਨ ਦੇ ਦੁਪੱਟੇ, ਕਿਉਂਕਿ ਇਸ ਵੀਡੀਓ ਦੇ ਰਾਹੀਂ ਮੈਂ ਸਾਰਾ ਕੱਪੜਾ ਦਾ ਦੁਕਾਨ ਦਾ ਦਿਖਾ ਨਹੀਂ ਸਕਦਾ, ਜਿੰਨਾ ਕੁ ਹੋ ਸਕਦਾ ਮੈਂ ਉਨਾ ਕੁ ਹੀ ਦਿਖਾ ਸਕਦਾ, ਠੀਕ ਹੈ ਜੀ।
ਹਾਂਜੀ। ਹਾਂਜੀ ਹਾਂਜੀ।
ਇਸ ਕਰਕੇ ਸਾਡੀ ਅੱਜ ਜਿਹੜੀਆਂ ਆਈਟਮਾਂ ਦਿਖਾਤੀ ਨੇ ਪੂਰੇ ਟੌਪ ਦੀਆਂ ਹੋਣਗੀਆਂ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ।
ਤੁਸੀਂ ਰੇਟ ਟਰਾਈ ਕਰਕੇ ਆਇਆ ਕਰੋ, ਪਹਿਲਾਂ ਹੀ ਪੂਰਾ ਟਰਾਈ ਕਰਕੇ ਆਓ, ਫਿਰ ਸਾਡੇ ਲਈ ਆਓ, ਔਰ ਤੁਸੀਂ ਕੰਪੈਰੀਜ਼ਨ ਕਰਕੇ ਦੇਖ ਲਿਓ ਹਰੇਕ ਦੁਕਾਨਦਾਰ ਨਾਲ ਸਾਡਾ ਰੇਟ ਦਾ ਜੀ। ਪਿਓਰ ਕੈਂਬਰਿਕ ਦਵਾਂਗੇ, ਓਰੀਜਨਲ ਚੀਜ਼ ਦਵਾਂਗੇ, ਠੀਕ ਹੈ ਜੀ।
ਠੀਕ ਹੈ ਜੀ।
ਤੇ ਦੂਜੀ ਗੱਲ, ਇਹ ਸੇਲ ਜਦੋਂ ਤੱਕ ਹੋਊਗੀ ਜਦੋਂ ਤੱਕ ਮਾਲ ਅਵੇਲੇਬਲ ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਓਕੇ ਜੀ।
ਕਈ ਵਾਰ ਕਹਿੰਦੇ ਨੇ ਵੀਰੇ ਅਸੀਂ ਆਹ ਮਾਲ ਅੱਜ ਆਹ ਅਸੀਂ ਸੂਟ ਦੇਖਿਆ ਜੀ ਤੁਹਾਡੀ ਵੀਡੀਓ ਹੀ, ਠੀਕ ਹੈ।
ਹਾਂਜੀ ਹਾਂਜੀ।
ਉਹ ਵੀਡੀਓ ਹੁੰਦੀ ਹੈ ਮਹੀਨਾ ਪੁਰਾਣੀ, ਦੇਖੀ ਤੁਸੀਂ ਕੱਲ ਹੁੰਦੀ ਹੈ।
ਹਾਂਜੀ।
ਇਸ ਕਰਕੇ ਜਦ ਮਾਲ ਸੇਲ ਹੋ ਜਾਂਦਾ, ਹਾਂ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ ਅਲੱਗ ਅਲੱਗ, ਠੀਕ ਹੈ ਜੀ।
ਹਾਂ, ਠੀਕ ਹੈ ਜੀ।
ਤੇ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਫੁੱਲ ਵੀਡੀਓ ਦੇਖਣ ਲਈ।
ਓਕੇ।